ਦੂਜੀ ਧਿਰ, ਸਾਡੇ ਵਿਰੋਧੀ ਧਿਰ ਇਸ ਗੱਲ ਤੋਂ ਭੱਜੀ ਆ।
ਉਹ ਐ ਬੂੰਦਾਂ ਪੱਟਦੀਆਂ ਜੀ, ਮੈਨੂੰ ਕੁੱਟਦੇ ਮਾਰਦੇ ਨੇ।
ਨਹੀਂ, ਅਜੇ ਮੇਰੇ ਕੋਲ ਕੋਈ ਉਹਨਾਂ ਬਾਰੇ ਕੋਈ ਇਤਲਾਹ ਨਹੀਂ ਆਈ ਜਦੋਂ ਕੋਈ।
ਬਾਕੀ ਜਿੰਨਾ ਚਿਰ ਸਾਡਾ ਇਹ ਕੋਈ ਫੈਸਲਾ ਨਿਬੜਦਾ ਨਹੀਂ,
ਸਾਹਮਣੇ ਐਸਐਚਓ ਸਾਹਿਬ ਨੇ ਲਿਖ ਕੇ ਦੋਨਾਂ ਤਰ੍ਹਾਂ ਦੀ ਸਹਿਮਤੀ ਹੋਈ, ਸਾਡੇ ਸਾਈਨ ਹੋਏ ਨੇ। ਸਾਡੇ ਸਾਹਮਣੇ ਲਿਖਤ ਪੜਤ ਹੋਈ ਹੈ ਜੀ।
ਜਾਊ ਸੜਕੋਂ ਪਾਰ, ਤੈਨੂੰ ਦੇ ਕੇ ਧੱਕਾ ਬੀਹੀ ਚ ਸਿੱਟੂ ਜੇ ਮੇਰੇ ਅੰਦਰ।
ਕੋਈ ਘਟਨਾ ਘਟਦੀ ਹੈ, ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ ਜੀ।
ਹੁਣ ਪਾਣੀ ਪਾਟੇ ਲੀੜੇ ਮੈਂ ਉਵੇਂ ਜਿਵੇਂ ਬਹਿ ਗਈ।
ਓਨਾ ਚਿਰ ਨਾ ਇਹਦੇ 'ਚ ਝੋਨਾ ਲਾਇਆ ਜਾਵੇ, ਨਾ ਕੋਈ ਟਰੈਕਟਰ ਨਾਲ ਇਹਦੀ ਵਾਹੀ ਕਰੀ ਜਾਵੇ, ਨਾ ਹੋਰ।
ਮਾਤਾ, ਕੀ ਨਾਮ ਹੈ ਤੁਹਾਡਾ ਜੀ? ਨਾਮ ਕੀ ਹੈ ਤੁਹਾਡਾ?
ਹਾਂਜੀ।
ਕੀ ਨਾਮ ਹੈ?
ਨਾਂ ਗੁਰਚਰਨ ਕੌਰ।
ਅੱਛਾ, ਕੀ ਗੱਲ ਹੋਈ ਤੁਹਾਡੇ ਨਾਲ?
ਮੈਨੂੰ ਸੁਣਦਾ ਨਹੀਂ, ਮੈਂ ਕਰਾਂ ਕੀ? ਉਹ ਐ ਬੂੰਦਾਂ ਪੱਟਦੀਆਂ ਜੀ, ਮੈਨੂੰ ਕੁੱਟਦੇ ਮਾਰਦੇ ਨੇ। ਮੈਂ ਤਾਂ ਜੀ ਆਖਿਆ, ਮੈਂ ਕਿਹਾ ਪੁੱਤ ਮੈਂ ਮੰਜੀ ਇੱਥੇ ਰੱਖੂੰ, ਮੈਂ ਚੱਕਣੀ ਨਹੀਂ, ਮੈਂ ਡਾਹੁਣੀ ਨਹੀਂ, ਕਿਤੇ ਨਹੀਂ ਲਿਜਾਣੀ। ਮੈਨੂੰ ਕਹਿੰਦਾ ਕਿ ਜਿੱਧਰ ਜਾਊ ਜ਼ਮੀਨ ਉੱਧਰ ਜਾਊ ਮੰਜੀ, ਮੰਜੀ ਤਾਂ ਜਾਊ ਸੜਕੋਂ ਪਾਰ, ਤੈਨੂੰ ਦੇ ਕੇ ਧੱਕਾ ਬੀਹੀ ਚ ਸਿੱਟੂ ਜੇ ਮੇਰੇ ਅੰਦਰ ਵੜੀ ਆਂ, ਜੇ ਮੇਰੇ ਅੰਦਰ ਵੜੀ ਆਂ। ਹਾਏ, ਮੈਂ ਤਾਂ ਜੀ ਚੁੱਪ ਕਰ ਗਈ ਜੀ। ਫੇਰ ਮੈਨੂੰ ਧੱਕਾ ਦੇ ਕੇ ਸੱਟ ਕੇ ਮੈਨੂੰ ਮੰਜੇ ਤੇ ਚਲਾ ਕੇ ਮਾਰਿਆ ਇੱਥੋਂ। ਆ ਮੇਰੀ ਉਹਦੇ ਦੀ ਬਾਂਹ ਨਹੀਂ ਹਿਲਦੀ। ਮੇਰੇ ਨਾਲ ਆਹ ਕੁਛ ਕਰਦੇ ਆ, ਬਾਹਲਾ ਕੁਛ ਕਰਦੇ ਆ, ਥੋੜ੍ਹਾ ਨਹੀਂ ਕਰਦੇ। ਮੈਂ ਮੁੱਠੀ ਮੀਚੀ ਰੱਖਦੀ ਸੀ ਵੀ ਕਾਹਨੂੰ ਖੱਜਲ ਕਰਨੇ ਆ। ਐਨ ਦੁਖੀ ਹੋ ਕੇ ਖੱਜਲ ਕਰਿਆ। ਕਹਿੰਦੀ ਜੀ ਮੈਂ ਨਾ ਵਿਹੜੇ 'ਚ ਡਿੱਗ ਪਈ, ਮੇਰੀਆਂ ਚਾਂਗਾਂ ਨਿਕਲ ਗਈਆਂ, ਇਹ ਨਹੀਂ ਅੰਦਰੋਂ ਨਿਕਲੀ, ਅੰਦਰੇ ਹੀ ਬੈਠੀ ਰਹੀ ਲਾ ਕੇ ਕੰਨ ਨੂੰ। ਜਦੋਂ ਨਿਕਲੀ, ਨੀ ਤੈਨੂੰ ਕੀ ਹੋ ਗਿਆ ਹੈ? ਮੈਨੂੰ ਇੱਥੋਂ ਬੋਲਦੀ ਹੈ। ਮੈਂ ਆਖਿਆ ਜਸਵੀਰ ਮੇਰੇ ਸੱਟ ਬਾਹਲੀ ਵੱਜੀ, ਮੇਰੀ ਕੂਹਣੀ ਦੁਖਦੀ ਹੈ। ਖਬਰਦਾਰ ਕਹਿੰਦੀ ਜੇ ਅੱਜ ਤੋਂ ਮੈਨੂੰ ਬੁਲਾਇਆ, ਕੋਈ ਲੋੜ ਨਹੀਂ ਕਹਿੰਦੀ ਮੈਨੂੰ ਬੁਲਾਉਣ ਦੀ। ਮੈਂ ਜੀ ਉੱਥੇ ਚੁੱਪ ਕਰ ਗਈ, ਮੈਂ ਨਾ ਬੋਲੀ। ਹਲ ਮੈਂ ਰੋ ਕੁਰਲਾ ਕੇ ਮੈਂ ਹੌਲੀ ਹੌਲੀ ਕਿਵੇਂ ਨਾ ਕਿਵੇਂ ਮੈਂ ਉੱਠੀ। ਉੱਠ ਕੇ ਜਦੋਂ ਮੈਂ ਅੰਦਰ ਆਉਣ ਲੱਗੀ, ਮੈਨੂੰ ਕਹਿੰਦੀ ਹਟ ਕੇ ਬੈਠ, ਅੰਦਰ ਵੜਨ ਦਾ ਕੋਈ ਕੰਮ ਨਹੀਂ ਤੇਰਾ। ਨਹੀਂ ਜੀ, ਮੈਂ ਘਰੋਂ ਬਾਹਰ ਹੋ ਗਈ। ਅੱਛਾ, ਦਿਨ ਚੜ੍ਹਦੇ ਨਾ 7 ਵਜੇ ਹੀ ਧੀਆਂ ਕੋਲੇ ਛੱਡ ਆਏ ਮੈਨੂੰ ਗੱਡੀ 'ਚ ਬਹਾ ਕੇ। ਮੈਨੂੰ ਨਹੀਂ ਪਤਾ ਗੱਡੀ ਕਿੱਥੋਂ ਲਿਆਏ ਆ, ਗੱਡੀ ਕਿੱਥੋਂ ਨਹੀਂ ਲਿਆਏ। ਲਿਆ ਕੇ ਫੜ ਕੇ ਬਾਂਹ ਮੇਰੀ ਵਾੜ ਕੇ ਗੱਡੀ 'ਚ ਮੋਰੀ ਡਾਤੀ। ਨਾ ਮੇਰੇ ਤੇੜ, ਨਾ ਮੇਰੇ ਸਿਰ, ਨਾ ਮੈਨੂੰ ਅੰਨ, ਨਾ ਮੈਨੂੰ ਜਲ, ਭੁੱਖਣ ਭਾਣੀ। ਪਾਟੇ ਲੀੜੇ ਮੈਂ ਉਵੇਂ ਜਿਵੇਂ ਬਹਿ ਗਈ, ਮੈਂ ਨਹੀਂ ਬੋਲੀ। ਅਰੇ ਮੇਰੇ ਨਾਲ ਇਹੋ ਜਿਹਾ ਕੁਛ ਕਰਦੇ ਨੇ, ਮੈਨੂੰ ਐਂ ਦੱਸੋ ਜੀ, ਮੈਨੂੰ ਜ਼ਮੀਨ ਮਿਲ ਜੇ। ਮੇਰੇ ਨਾਲ ਬਹੁਤ ਬੁਰੀ ਹਾਲਤ ਕਰਦੇ ਨੇ, ਥੋੜ੍ਹੀ ਨਹੀਂ ਕਰਦੇ। ਮੈਂ ਤਾਂ ਐਵੇਂ ਨਾ ਬੈਠੀ, ਮੈਂ ਆਂਹਦੀ ਸੀ ਕਾਹਨੂੰ ਖੱਜਲ ਕਰਨੇ ਆ, ਕਾਹਨੂੰ ਕਰਨੇ, ਛੇਕੜ ਕਰਨੇ ਪਏ ਮੈਨੂੰ ਇਹ। ਪੁੱਤ ਉਦੋਂ ਆ, ਪਿਓ ਉਦੋਂ ਆ, ਤੀਵੀਂ ਲੰਡਰ ਉਦੋਂ ਆ।
ਕਹੋਗੇ ਜਿਹੜੀਆਂ ਤੀਵੀਆਂ ਲੰਡਰ ਹੋ ਜਾਂਦੀਆਂ, ਉਹਨਾਂ ਦਾ ਕੋਈ ਟਿਕਾਣਾ ਨਹੀਂ ਹੁੰਦਾ ਜੀ, ਉਹ ਕੋਈ ਟਿਕਾਣਾ ਨਹੀਂ। ਇੱਕ ਪੈਨਸ਼ਨ ਆਉਂਦੀ ਸੀ, ਉਹ ਖਾ ਗਈ। ਜੋ ਘਰ ਦਾ ਭਾਂਡਾ ਟੀਂਡਾ ਸੀ ਮੇਰਾ, ਉਹ ਵੇਚਤਾ ਇਹਨੇ ਸਾਰਾ ਕੁਛ। ਅੱਛਾ, ਪੈਨਸ਼ਨ ਉਹ ਖਾ ਗਈ, ਥਾਂ ਸੀ ਮੇਰਾ ਜਿੱਥੇ ਮੈਂ ਮੰਜੀ ਡਾਹ ਕੇ ਪਈ, ਉਹ ਮੈਨੂੰ ਘਰੋਂ ਕੱਢ ਕੇ ਇਹਨਾਂ ਨੇ ਉਹ ਵੀ ਵੇਚਤਾ, ਉਹ ਵੀ ਵੇਚਤਾ ਇਹਨਾਂ ਨੇ ਜੀ। ਮੇਰੇ ਕੋਲੇ ਕੱਖ ਨਹੀਂ ਛੱਡਿਆ, ਮੈਂ ਤਾਂ ਮਲੰਗਣੀ ਹੋਈ ਵੀ ਆਂ, ਟੁੱਕੋਂ ਆਜੀ ਆਂ। ਜਿਸੇ ਨੇ ਕੁੱਤੇ ਨੂੰ ਬੁਰਕੀ ਪਾਤੀ ਤਾਂ ਖਾ ਲਈ, ਨਹੀਂ ਨਾ ਸਹੀ। ਮੈਂ ਤੈਨੂੰ ਦੱਸਾਂ, ਮੇਰੇ ਨਾਲ ਜੀ ਬਹੁਤ ਬੁਰੀ ਹਾਲਤ ਕਰਦੀ ਆ, ਬਹੁਤ ਤੀਵੀਂ ਖਰਾਬ ਆ, ਤੀਵੀਂ ਵਾਲੀ ਖਰਾਬ ਆ। ਮੈਂ ਤੁਹਾਨੂੰ ਦੱਸਾਂ, ਹੱਥਾਂ ਤੇ ਸਰੋਂ ਜਮਾਉਂਦੀ ਆ ਜੀ ਮੇਰੇ ਨਾਲ। ਮੈਨੂੰ ਪਤਾ ਬੂੰਦਾਂ ਪੱਟ ਪੱਟ ਮੇਰੀਆਂ ਕੀ ਹਾਲ ਕਰਿਆ ਵੇ ਇਹਨਾਂ ਦਾ। ਮੈਂ ਇਹਨਾਂ ਦਾ ਕੋਈ ਬੁਰਾ ਨਹੀਂ ਕਰਿਆ, ਪਿੰਡ 'ਚ ਪੁੱਛ ਕੇ ਦੇਖ ਲਓ। ਜਿਹੜੀਆਂ ਇਹਨਾਂ ਨੇ ਮੇਰੇ ਨਾਲ ਕਰੀਆਂ, ਅੱਛਾ ਬਾਬਾ ਭਗਤੂ ਤੂੰ ਇਹਨਾਂ ਨਾਲ ਕਰਕੇ ਦਿਖਾਏ। ਪੁੱਤ ਉਦੋਂ ਆ, ਪੁੱਤ ਪੋਤਾ ਉਦੋਂ ਆ। ਮੈਨੂੰ ਜੀ ਠੇਡਿਆਂ ਨਾਲ ਹੀ ਰੋੜਦੇ ਆ, ਠੇਡਿਆਂ ਨਾਲ ਹੀ ਰੋੜਦੇ ਆ। ਮੰਜਾ ਪੀੜ੍ਹੀ ਮੇਰਾ, ਮੰਜਾ ਸੀ ਮੇਰਾ ਐਡਾ, ਭੰਨ ਕੇ ਕਰਕੇ ਬਾਹਰ ਸਿੱਟਤਾ। ਮੰਜਿਆਂ ਤੋਂ ਕੀ ਬੁਰਾ ਹੋਇਆ? ਮੇਚ ਸੀ ਮੇਰਾ ਐਡਾ, ਭੰਨ ਕੇ ਬਾਹਰ ਸਿੱਟਤਾ। ਜ਼ਮੀਨ ਦੀ ਲੋੜ ਆ ਜਿਹਦੇ ਚ ਟੁੱਕ ਖਾਣਾ, ਨਹੀਂ ਵੱਟ ਪਵਾ ਦਿਓ। ਮੇਰੇ ਨਾਲ ਨਾ ਇਹ ਬੋਲਣ ਨਾ, ਮੈਂ ਆਪਦੀ ਕਿਸੇ ਨੂੰ ਦੇਵਾਂ, ਕਿਸੇ ਤੋਂ ਲਵਾਂ। ਮੇਰੇ ਨਾਲ ਬੋਲਣ ਨਾ ਇਹ ਫਿਰ, ਨਾ ਚੰਗੀ ਮਾੜੀ ਕਹਿਣ ਨਾ ਅਖਵਾਉਣ। ਮੈਂ ਤਾਂ ਅੱਗੇ ਵੀ ਨਹੀਂ ਇਹਨਾਂ ਨੂੰ ਪਾਪੀਆਂ ਨੂੰ ਕਦੇ ਮਾੜੀ ਫਿੱਟੇ ਮੂੰਹ ਕਹਿ ਕੇ ਦੇਖਿਆ ਸੀ। ਕਾਪੀ ਵੀ ਖੋਹ ਲਈ। ਚੱਲ ਕੋਈ ਨਹੀਂ, ਕਾਪੀ ਖੋਹ ਲਈ, ਮੈਨੂੰ ਜਿੱਥੇ ਟੁੱਕ ਦੀ ਬੁਰਕੀ ਮਿਲੂ, ਕੁੱਤਾ ਵੀ ਖਾਈ ਜਾਂਦਾ, ਉੱਥੋਂ ਖਾ ਲੂ।
ਜੀ ਅੰਕਲ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਦਰਸ਼ਨ ਸਿੰਘ ਜੀ, ਸਨ ਆਫ ਚੰਦ ਸਿੰਘ, ਪਿੰਡ ਗਹਿਲ।
ਸਰ, ਤੁਹਾਡੇ ਸਾਹਮਣੇ ਲਿਖਤ ਪੜਤ ਹੋਈ ਹੈ ਕੱਲ੍ਹ ਜੀ?
ਸਾਡੇ ਸਾਹਮਣੇ ਲਿਖਤ ਪੜਤ ਹੋਈ ਹੈ ਜੀ। ਦੋਨਾਂ ਪਾਰਟੀਆਂ ਦੀ ਸਹਿਮਤੀ ਸੀ। ਉਹ 6 ਕਨਾਲਾਂ 11 ਮਰਲੇ ਦੀ ਰਜਿਸਟਰੀ ਕਰਾਈ ਵੀ ਉਹਨਾਂ ਦੀ। ਤੇ ਉਦੋਂ ਬਾਅਦ ਉਹਦਾ ਕੋਰਟ ਦੇ ਵਿੱਚ ਐਸਡੀਐਮ ਦੇ ਕੇਸ ਚੱਲ ਰਿਹਾ ਜੀ। ਉਦੋਂ ਬਾਅਦ ਦੇ ਵਿੱਚ 1 ਕਨਾਲ 9 ਮਰਲੇ ਬਾਕੀ ਪੈਲੀ ਬਚ ਗਈ। ਉਹਦੇ ਵਿੱਚ ਇਹ ਹੋਈ ਸੀ ਵੀ ਦੋ ਬੰਦੇ ਤੁਸੀਂ ਦੇਣੇ ਆ, ਦੋ ਬੰਦੇ ਇਹਨਾਂ ਨੇ ਦੇਣੇ ਆ। ਉਹਦੇ ਵਿੱਚ ਵੀ ਦੋਵੇਂ ਬੰਦੇ ਮਿਣ ਕੇ ਇੱਕ ਤੜਕੇ ਉਹ ਜਿੰਨਾ ਵਾਹਣ ਹੋਊਗਾ, 1 ਕਨਾਲ 9 ਮਰਲੇ ਵੱਟ ਪਾਈ। ਉਹਦੇ ਵਿੱਚ ਜੀ ਇਹਨਾਂ ਦੇ ਕੋਲ ਠੇਕੇ ਤੇ ਉਹਨਾਂ ਨੇ ਕੱਦੂ ਕਰਤਾ ਜੀ। ਮਾਈ ਉੱਥੇ ਬੈਠੀ ਆ। ਆਹ ਗੱਲਬਾਤ ਹੋਈ ਹੈ ਜੀ ਸਾਡੇ ਸਾਹਮਣੇ। ਐਸਐਚਓ ਸਾਹਿਬ ਨੇ ਲਿਖ ਕੇ ਦੋਨਾਂ ਤਰ੍ਹਾਂ ਦੀ ਸਹਿਮਤੀ ਹੋਈ, ਸਾਡੇ ਸਾਈਨ ਹੋਏ।
ਹੁਣ ਕੀ ਮੰਗ ਕਰਦੇ ਹੋ?
ਹੈਂ?
ਮੰਗ ਕੀ ਕਰਦੇ ਹੋ ਹੁਣ?
ਹੁਣ ਤਾਂ ਇਹ ਮੰਗ ਕਰਦੇ ਇਨਸਾਫ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਵੀ ਜੋ ਅਸੀਂ ਲਿਖਤ ਦੇ ਮੁਤਾਬਕ ਅਸੀਂ ਕਾਇਮ ਆ। ਮਾਤਾ ਜੀ, ਇਹ ਗੱਲ ਆ ਵੀ ਤੜਕੇ ਦੀ ਬੈਠੀ ਇੱਥੇ, ਬਾਰਿਸ਼ ਹੋ ਰਹੀ ਸੀ, ਵਿੱਚ ਬੈਠੀ ਆ। ਮਾਤਾ ਕਹਿੰਦੀ ਵੀ ਮੇਰਾ ਰੋਟੀ ਦਾ ਸਾਧਨ ਹੀ ਇਹੀ ਆ। ਇਹ ਜਿਹੜੀ ਜ਼ਮੀਨ ਆ, ਮੇਰਾ ਰੋਟੀ ਦਾ ਮਸਲਾ ਹੀ ਇਹ ਆ। ਬਾਕੀ ਵੀ ਹਿੰਡ ਵਾਲੀ ਗੱਲ ਆ, ਜਦੋਂ ਮੈਂ ਪਹਿਲਾਂ ਨਾਲ ਸੀ, ਮੈਨੂੰ ਕੱਢਤਾ ਜੀ। ਇਸ ਕਰਕੇ ਉਹ ਹਿੰਡ ਕਰਕੇ ਬੈਠੀ ਆ। ਤੇ ਪ੍ਰਸ਼ਾਸਨ ਤੋਂ ਇਸ ਚੀਜ਼ ਦੀ ਇਨਸਾਫ ਦੀ ਮੰਗ ਕਰਦੇ ਆ, ਜੇ ਕੋਈ ਘਟਨਾ ਘਟਦੀ ਆ, ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ ਜੀ।
ਮਸਲਾ ਜੀ ਇਹ ਹੈ, ਮਾਤਾ ਚਰਨ ਕੌਰ ਜੀ ਨੇ ਜਿਹੜੇ, ਉਹਨਾਂ ਦੇ ਨਾਂ ਜ਼ਮੀਨ ਬਜ਼ੁਰਗਾਂ ਨੇ ਕਰਾਤੀ ਸੀ।
ਕਿਹੜੇ ਪਿੰਡ ਦੀ ਗੱਲ ਹੈ ਜੀ ਇਹ?
ਇਹ ਪਿੰਡ ਗਹਿਲਾਂ ਦੀ ਗੱਲ ਹੈ ਜੀ। ਤੇ ਜਦੋਂ ਉਹਨਾਂ ਦੇ ਬਜ਼ੁਰਗਾਂ ਨੇ ਨਾਂ ਜ਼ਮੀਨ ਕਰਾਤੀ ਜੀ, ਉਸ ਤੋਂ ਬਾਅਦ ਉਹਨਾਂ ਦੀ ਡੈਥ ਹੋ ਗਈ। ਇੱਕ ਕਿੱਲਾ ਇਹਨਾਂ ਦੇ ਨਾਂ ਹੋ ਗਿਆ ਜੀ, 8 ਕਨਾਲਾਂ ਪੂਰੀਆਂ। ਜਿਹਦੇ ਵਿੱਚੋਂ ਸਰ 6 ਕਨਾਲਾਂ 11 ਮਰਲੇ ਤਾਂ ਉਹਨਾਂ ਨੇ ਆਪਦੇ ਬੇਟੇ ਦੇ ਨਾਂ, ਉਹਨਾਂ ਨੇ ਧੋਖੇ ਨਾਲ ਕਰਾ ਲਈ ਜੀ, ਉਹ ਕਰਕੇ ਵੀ ਲਿਮਟ ਬਣਵਾਉਣੇ ਆ, ਮਾਤਾ ਨੂੰ ਨਾਲ ਲੈ ਕੇ ਉੱਥੋਂ ਧੋਖੇ ਨਾਲ ਕਰਾ ਲਈ ਲਿਮਟ ਦੇ ਬਹਾਨੇ। ਉਹ ਜਿਹੜੀ ਖੂਨ ਤੇ ਰਜਿਸਟਰੀ ਹੁੰਦੀ ਜੀ, ਉਹ ਕਰਵਾ ਲਈ। ਉਸ ਤੋਂ ਬਾਅਦ ਰਹਿ ਗਈ ਜੀ 1 ਕਨਾਲ 9 ਮਰਲੇ। ਜਿਹੜੇ 1 ਕਨਾਲ 9 ਮਰਲੇ ਸੀ, ਉਹ ਵਸੀਅਤ ਸੀਗੀ, ਉਹ ਵਸੀਅਤ ਪਹਿਲੀ ਵਾਰ ਭਦੌੜ ਜਾਣ ਤੇ ਟੁੱਟ ਗਈ ਤੇ ਜਿਹਦੇ ਵਿੱਚ ਜੀ 6 ਕਨਾਲਾਂ 11 ਮਰਲੇ ਬਾਕੀ ਰਹਿ ਗਏ, ਜਿਹਦਾ ਕੇਸ ਤਪੇ ਐਸਡੀਐਮ ਸਾਹਿਬ ਦੇ ਚੱਲ ਰਿਹਾ। ਤੇ ਜਿਹੜੀ ਇਹ 1 ਕਨਾਲ 9 ਮਰਲੇ ਸੀ, ਉਹਦੀ ਕੱਲ੍ਹ ਸਾਨੂੰ ਥਾਣੇ ਬੁਲਾਇਆ ਗਿਆ ਸੀ ਟੱਲੇਵਾਲ। ਤੇ ਜਦੋਂ ਉੱਥੇ ਬੁਲਾਇਆ ਗਿਆ ਜੀ, ਉੱਥੇ ਗੱਲ ਐਸਐਚਓ ਸਾਹਿਬ ਦੇ ਸਾਹਮਣੇ ਹੋਈ, ਲਿਖਤ ਹੋਈ, ਸਾਨੂੰ ਦੋਨੇ ਧਿਰਾਂ ਨੂੰ ਪੁੱਛ ਕੇ ਉਹਨਾਂ ਨੇ ਲਿਖਤ ਕੀਤੀ ਵੀ ਐਂ ਕਰਕੇ ਜੀ ਵੀ ਆਹ ਇਹਦੀ ਮਿਣਤੀ ਸਾਂਝੇ ਬੰਦੇ ਕਰਨਗੇ, ਜਿਹੜੀ ਤੁਹਾਡੀ 1 ਕਨਾਲ 9 ਮਰਲਿਆਂ ਦੀ ਆ, ਉਹਦੇ ਵਿੱਚ 4 ਮਰਲਿਆਂ ਦੇ ਮਾਤਾ ਜੀ ਪੈਸੇ ਲੈ ਕੇ 1.5 ਲੱਖ ਰੁਪਈਆ, ਤਾਂ ਕਰਕੇ ਕਹਿੰਦੇ ਵੀ ਇੱਕ ਕਨਾਲ 5 ਮਰਲਿਆਂ ਤੇ ਵੱਟ ਪਾਈਓ। ਜਦੋਂ ਵੱਟ ਦਾ ਹੋਇਆ ਜੀ, ਰਾਤ ਨੂੰ ਜਿਨ੍ਹਾਂ ਕੋਲੇ ਵਾਹਣ ਠੇਕੇ ਤੇ ਆ।
ਨਹੀਂ, ਜਿਹੜਾ ਫੈਸਲਾ ਸੀ ਦੋਨਾਂ ਤਰ੍ਹਾਂ ਨੂੰ ਮਨਜ਼ੂਰ ਸੀਗਾ ਜੀ?
ਉਹ ਹਾਂ ਜੀ, ਉਹ ਐਸਐਚਓ ਸਾਹਿਬ ਨੇ ਸੁਣ ਲਿਆ ਸੀ, ਪੁੱਛ ਲਿਆ ਸੀ ਸਾਨੂੰ ਦੋਨਾਂ ਧਿਰਾਂ ਨੂੰ, ਸਾਨੂੰ ਮਨਜ਼ੂਰ ਸੀ ਜੀ।
ਉਹਨਾਂ ਨੂੰ ਵੀ ਮਨਜ਼ੂਰ ਸੀ।
ਅਸੀਂ ਉਹਨਾਂ ਨੂੰ ਵੀ ਮਨਜ਼ੂਰ ਸੀ, ਉਹਨਾਂ ਨੂੰ ਵੀ ਪੁੱਛਿਆ ਜੀ ਦੂਜੀ ਧਿਰ ਨੂੰ। ਉਸ ਤੋਂ ਬਾਅਦ ਜੀ ਸਾਡੇ ਸਾਈਨ ਵੀ ਕਰਾ ਲਏ, ਸਾਰਾ ਕੁਝ ਕਰਕੇ ਅਸੀਂ ਘਰੇ ਚਲੇ ਗਏ। ਬਾਅਦ 'ਚ ਜੀ ਰਾਤ ਨੂੰ ਇਹਨਾਂ ਨੇ ਪਾਣੀ ਛੱਡ ਕੇ, ਜਿਨ੍ਹਾਂ ਕੋਲੇ ਵਾਹਣ ਠੇਕੇ ਤੇ ਆ, ਤੇ ਉਹਨਾਂ ਨੇ ਪਾਣੀ ਛੱਡ ਕੇ ਕੱਦੂ ਕਰਤਾ ਜੀ। ਹੁਣ ਮਾਤਾ ਜੀ ਸੁਬਾਹ ਦੇ ਇੱਥੇ ਬੈਠੇ ਆ, ਮਾਤਾ ਨੂੰ ਆਏਂ ਆ ਵੀ ਜੇ ਮੇਰੇ ਵਾਹਣ 'ਚ ਹੁਣ ਨਾ ਮੈਨੂੰ ਉਹ ਕਰਿਆ ਗਿਆ ਤਾਂ ਮੇਰਾ ਇੱਥੇ ਕੋਈ ਜਿਉਣ ਨਹੀਂ, ਵੀ ਮੈਨੂੰ ਕੁਝ ਵੀ ਹੋ ਸਕਦਾ।
ਰੋਟੀ ਦਾ ਵੀ ਕੋਈ।
ਤੇ ਅਸੀਂ ਉਹ ਸਾਂਝੇ ਬੰਦਿਆਂ ਦੇ ਉਸ ਤੇ ਯਕੀਨ ਤੇ ਖੜ੍ਹੇ ਸੀ ਜੀ। ਇਹ ਖੜ੍ਹੇ ਨਹੀਂ, ਇਹਨਾਂ ਨੇ ਠੇਕੇ ਵਾਲੇ ਨੂੰ ਕਹਿ ਕੇ ਰਾਤ ਨੂੰ ਕੱਦੂ ਕਰਾਤਾ, ਜਿਹਦੇ ਵਿੱਚ ਜਿਹੜੇ ਠੇਕੇ ਤੇ ਕੱਦੂ ਕੀਤਾ ਜੀ ਆਪਣੇ ਟਰੈਕਟਰ ਨਾਲ, ਜਾਂ ਉਹ ਬੰਦੇ ਤੇ, ਠੇਕੇ ਵਾਲਾ ਉਹ ਮੁੰਡਾ ਜਿਹੜਾ, ਤੇ ਉਹਦਾ ਨਾਂ ਸਾਨੂੰ ਤਾਂ ਪਤਾ ਨਹੀਂ ਜਿਹਦੇ ਬਾਰੇ, ਖੁਸ਼ ਕਰਨ, ਉਹ ਕਰਨਾ ਕਹਿੰਦੇ ਖੁਸ਼ਕਰਨ ਸਿੰਘ, ਤੇ ਨਾਲੇ ਉਹ ਟਰੈਕਟਰ ਤੇ, ਉਹਨਾਂ ਦੇ ਵੀ ਬਣਦੀ ਕਾਰਵਾਈ ਕੀਤੀ ਜਾਵੇ। ਸਾਨੂੰ ਇਸ ਗੱਲ 'ਚ ਕੋਈ ਉਹ ਨਹੀਂ ਜੀ, ਜੇ ਅਸੀਂ ਕਿਸੇ ਗੱਲ ਤੋਂ ਐਸਐਚਓ ਸਾਹਿਬ ਦੀ ਤੋਂ ਮੁੱਕਰੇ ਹਾਂ ਤਾਂ ਸਾਨੂੰ ਵੀ ਇਸ ਗੱਲ ਦਾ ਉਹ ਕੀਤਾ ਜਾਵੇ। ਤੇ ਇਹੀ ਗੱਲ ਹੈ ਜੀ। ਹੁਣ ਮਾਤਾ ਜੀ ਸੁਬਾਹ ਦੇ ਇੱਥੇ ਬੈਠੇ ਆ, ਧੁੱਪ 'ਚ ਕਣੀਆਂ ਵੀ ਉਹਨਾਂ ਦੇ ਉੱਤੇ ਪਈਆਂ ਨੇ, ਜਿਹਦਾ ਕਾਰਨ ਤੇ ਮਾਤਾ ਜੀ ਹੁਣ ਇੱਥੇ ਹੈਰਾਨ ਹੋਈ ਜਾਂਦੇ ਆ ਜੀ। ਇੱਕ ਸਰ ਜੀ ਇਹ ਬੇਨਤੀ ਆ, ਜਿਹੜਾ ਸਾਡਾ ਉੱਥੇ ਫੈਸਲਾ ਹੋਇਆ ਸੀ, ਅਸੀਂ ਉਸ ਗੱਲ ਤੋਂ ਬਿਲਕੁਲ ਨਹੀਂ ਭੱਜੇ। ਜਦੋਂ ਇਹਨਾਂ ਨੇ ਦੂਜੀ ਧਿਰ, ਸਾਡੇ ਵਿਰੋਧੀ ਧਿਰ ਇਸ ਗੱਲ ਤੋਂ ਭੱਜੀ ਆ, ਤਾਂ ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਬਾਕੀ ਜਿੰਨਾ ਚਿਰ ਸਾਡਾ ਇਹ ਕੋਈ ਫੈਸਲਾ ਨਿਬੜਦਾ ਨਹੀਂ, ਓਨਾ ਚਿਰ ਨਾ ਇਹਦੇ 'ਚ ਝੋਨਾ ਲਾਇਆ ਜਾਵੇ, ਨਾ ਕੋਈ ਟਰੈਕਟਰ ਨਾਲ ਇਹਦੀ ਵਾਹੀ ਕਰੀ ਜਾਵੇ, ਨਾ ਕੋਈ ਇੱਥੇ ਕੋਈ ਗੱਲਬਾਤ ਹੁੰਦੀ ਹੈ, ਜੇ ਕੋਈ ਘਟਨਾ ਘਟਦੀ ਆ, ਤਾਂ ਉਹਦੇ ਜਿਹੜੇ ਬੰਦੇ ਇਸ 'ਚ ਕੋਈ ਉਹ ਕਰਨਗੇ, ਜ਼ਿਆਦਾਤਰ ਧੱਕਾ ਕਰਨਗੇ, ਤਾਂ ਉਹਦੇ ਉਹ ਜ਼ਿੰਮੇਵਾਰ ਹੋਣਗੇ।
ਸਰ, ਇੱਕ ਗਹਿਲਾਂ ਪਿੰਡ ਦਾ ਮਸਲਾ ਤੁਹਾਡੇ ਧਿਆਨ 'ਚ ਹੈ ਜੀ, ਜਿਹੜਾ ਕੱਲ੍ਹ ਸਮਝੌਤਾ ਕਰਕੇ ਗਏ ਤੁਹਾਡੇ ਕੋਲੇ ਜੀ?
ਹਾਂਜੀ, ਕੱਲ੍ਹ ਇੱਕ ਦਰਖਾਸਤ ਆਈ ਸੀ ਚਰਨ ਕੌਰ ਵੱਲੋਂ ਜੀ। ਆਪਣੇ ਲੜਕੇ ਨਿਰਮਲ ਸਿੰਘ ਦੇ ਖਿਲਾਫ, ਤੇ ਉਹ ਇੱਥੇ ਥਾਣੇ 'ਚ ਬੁਲਾਈਆਂ ਦੋਨੋਂ ਪਾਰਟੀਆਂ, ਦੋਨੋਂ ਪਾਰਟੀਆਂ ਸਮਝੌਤਾ ਕਰਕੇ ਹੀ ਚਲੇ ਗਈਆਂ ਨੇ।
ਸਮਝੌਤੇ ਵਿੱਚ ਦੋਨੇ ਸਹਿਮਤ ਸੀਗੇ ਜੀ? ਜਿਹੜਾ ਸਮਝੌਤਾ ਹੋਇਆ, ਦੋਨੇ ਸਹਿਮਤ ਸੀਗੇ ਜੀ ਸਮਝੌਤੇ ਵਿੱਚ?
ਦੋਨਾਂ ਤਰ੍ਹਾਂ ਦੀ ਸਹਿਮਤੀ ਨਾਲ ਮੋਟਰ ਪੁਰਸ਼ਾਂ ਦੀ ਹਾਜ਼ਰੀ ਵਿੱਚ ਹੋਇਆ।
ਹਾਂਜੀ, ਪਰ ਹੁਣ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਸਮਝੌਤੇ ਤੋਂ ਜਿਹੜੇ ਦੂਜੀ ਧਿਰ ਆ ਗਈ, ਉਹ ਭੱਜ ਗਈ ਤੇ ਉਹਨਾਂ ਨੇ ਖੇਤ ਦੇ ਵਿੱਚ ਕੱਦੂ ਕਰਕੇ ਮਤਲਬ ਝੋਨਾ ਲਾ ਰਹੇ ਆ ਜੀ ਉਹ।
ਨਹੀਂ, ਅਜੇ ਮੇਰੇ ਕੋਲ ਕੋਈ ਉਹਨਾਂ ਬਾਰੇ ਕੋਈ ਇਤਲਾਹ ਨਹੀਂ ਆਈ। ਜਦੋਂ ਕੋਈ ਇਤਲਾਹ ਹੋਊਗੀ ਤਾਂ ਜਿਹੜੀ ਕਾਰਵਾਈ ਹੋਊਗੀ ਬਣਦੀ ਕਰ ਦਿਆਂਗੇ।